ਅੱਜ ਮੈਂ Guru Nanak Jahaz ਮੂਵੀ ਦੇਖ ਕੇ ਆਇਆ ਹਾਂ ਤੇ ਉਸ ਦਾ ਮੈਂ review ਕਰਾਂਗਾ। ਪੰਜਾਬੀ ਸਿਨੇਮੇ ਜਗਤ ਦੀ ਇਹ ਫਿਲਮ ਬਾਲੀਵੁੱਡ ਦੇ ਟੱਕਰ ਦੀ ਬਣਾਈ ਗਈ ਹੈ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ। ਸਾਰਿਆਂ ਨੇ ਆਪਣੇ ਆਪਣੇ ਕਿਰਦਾਰ ਨੂੰ ਬਖੂਬੀ ਨਾਲ ਪੇਸ਼ ਕੀਤਾ ਹੈ ਤੇ ਇਹ ਫਿਲਮ ਕਾਮਾਗਾਟਾ ਮਾਰੂ ਦੀ ਇਤਿਹਾਸਕ ਘਟਨਾ ਤੇ ਬਣਾਈ ਗਈ ਹੈ। ਫਿਲਮ ਵਿੱਚ ਸਿੰਘਾਂ ਦੇ ਸੰਘਰਸ਼, ਉਮੀਦ ਅਤੇ ਇਨਸਾਫ ਦੀ ਲੜਾਈ ਨੂੰ ਵਿਖਾਉਂਦੀ ਹੈ। ਕਲਕੱਤਾ ਵਿੱਚ ਜੋ ਵਾਪਰਿਆ ਗੋਲੀਕਾਂਡ ਦਾ ਦਰਦ ਅਤੇ ਸਰਦਾਰ ਮੇਵਾ ਸਿੰਘ ਜੀ ਦੀ ਫਾਂਸੀ ਤੇ ਫਿਲਮਾਏ ਗਏ ਦ੍ਰਿਸ਼ ਦਰਸ਼ਕਾਂ ਦੇ ਦਿਲਾਂ ਤੇ ਆਪਣੀ ਅਮਿੱਟ ਛਾਪ ਛੱਡ ਗਏ ਹਨ। ਇਸ ਦਾ ਅੰਦਾਜ਼ਾ ਮੈਂ ਸਿਨੇਮਾ ਘਰ ਵਿੱਚ ਬੈਠੇ ਦਰਸ਼ਕਾਂ ਤੋਂ ਲਗਾ ਰਿਹਾ ਸੀ। ਜਦੋਂ ਗੋਲੀਕਾਂਡ ਦੀ ਘਟਨਾ ਵਾਪਰ ਰਹੀ ਸੀ ਤਾਂ ਮੇਰੀ ਮਾਂ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਤੇ ਜਦੋਂ ਮੇਵਾ ਸਿੰਘ ਜੀ ਨੂੰ ਫਾਂਸੀ ਦਿੱਤੀ ਜਾ ਰਹੀ ਸੀ ਤਾਂ ਉਸ ਨੂੰ ਮੈਂ ਹੰਝੂ ਸਾਫ਼ ਕਰਦੇ ਦੇਖਿਆ ਤੇ ਮੈਂ ਵੀ ਬਹੁਤ ਭਾਵੁਕ ਹੋ ਗਿਆ ਸੀ। ਇਸ ਵਿੱਚ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਜਾਪ ਚੱਲ ਰਿਹਾ ਸੀ ਤਾਂ ਲੱਗਦਾ ਸੀ ਕਿ ਦਰਸ਼ਕ ਜਿਵੇਂ ਆਪਣੇ ਸਾਹ ਰੋਕ ਕੇ ਬਾਣੀ ਸਰਵਣ ਕਰ ਰਹੇ ਹੋਣ। ਮੈਂ ਇੱਕ ਨੋਟ ਕੀਤਾ ਕਿ ਜ਼ਿਆਦਾਤਰ ਦਰਸ਼ਕ ਨੌਜਵਾਨ ਸਨ, ਜੋ ਫਿਲਮ ਦੇ ਖਤਮ ਹੋਣ ਤੋਂ ਬਾਅਦ ਵੀ ਕੁਝ ਸਮਾਂ ਤੱਕ ਬੈਠੇ ਰਹੇ, ਕਿਉਂਕਿ ਆਖਿਰ ਵਿੱਚ ਅਸਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਸਨ। ਇੰਝ ਲੱਗਦਾ ਸੀ ਕਿ ਜਿਵੇਂ ਸਮਾਂ ਥੰਮ ਗਿਆ ਹੋਵੇ। ਇੱਕ ਅਜੀਬ ਜਿਹੀ ਫੀਲਿੰਗ ਆ ਰਹੀ ਸੀ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ। ਪਰ ਇਸ ਫਿਲਮ ਨੂੰ ਉਹ ਭਰਵਾਂ ਹੁੰਗਾਰਾ ਨਹੀਂ ਮਿਲ ਰਿਹਾ, ਭਾਵ ਕਿ ਇਸ ਦੇ ਕਲੈਕਸ਼ਨ ਤੋਂ ਓਨੇ ਨਹੀਂ ਹੈਗੇ ਜਿਵੇਂ ਕਿ ਮਸਤਾਨੇ ਫਿਲਮ ਦੇ ਕਲੈਕਸ਼ਨ ਸੀਗੇ। ਜਿਵੇਂ ਕਿ ਫਿਲਮ ਦੇ ਇੰਡੀਆ ਦੇ ਕਲੈਕਸ਼ਨ ਕਰੋੜਾਂ 'ਚ ਸੀਗੇ, ਇਸ ਫਿਲਮ ਦੇ ਕਲੈਕਸ਼ਨ ਇੱਕ ਕਰੋੜ ਵੀ ਨਹੀਂ ਹੈਗੇ। ਇਹ ਮੈਂ ਹਰੇਕ ਦਿਨ ਦੇ ਕਲੈਕਸ਼ਨਾਂ ਦੀ ਗੱਲ ਕਰਦਾ। ਵੈਸੇ ਫਿਲਮ ਦੇ ਬਾਹਰਲੇ ਦੇਸ਼ਾਂ 'ਚ ਵਧੀਆ ਕਮਾਈ ਕਰ ਰਹੀ ਹੈ, ਜਿਵੇਂ ਕਿ ਮਸਤਾਨੇ ਫਿਲਮ ਨੇ ਵੀ ਬਾਹਰੋਂ ਵਧੀਆ ਕਮਾਈ ਕਰੀ ਸੀਗੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਜਾਣੇ ਇਸ ਫਿਲਮ ਨੂੰ ਜ਼ਰੂਰ ਦੇਖਣ, ਤਾਂ ਕਿ ਸਿੱਖਾਂ ਦੇ ਵਿਸਾਰੇ ਜਾ ਰਹੇ ਇਤਿਹਾਸਕ ਪੰਨਿਆਂ ਤੇ ਫਿਲਮ ਮੇਕਰ ਹੋਰ ਵੀ ਇਹੋ ਜਿਹੀਆਂ ਫਿਲਮਾਂ ਬਣਾਉਣ। ਮੇਰੇ YouTube channel support ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ।